ਸੋ ਪਿਆਰੇ ਪੰਜਾਬੀਓ, ਹੁਣੇ ਹੁਣੇ ਇੱਕ ਵੀਡੀਓ ਵੇਖੀ ਜਿਸ ਵਿੱਚ ਮਨ ਨੂੰ ਬਹੁਤ ਦੁੱਖ ਹੋਇਆ ਬਈ ਇੱਕ ਗਰੀਬ ਪਰਿਵਾਰ ਆ, ਐਸਸੀ ਪਰਿਵਾਰ ਆ ਜ਼ਿਆਦਾਤਰ, ਤੇ ਜਨਰਲ ਜਾਤੀ ਦੇ ਲੋਕਾਂ ਵੱਲੋਂ, ਜਾਣੀ ਕਿ ਕਿਸਾਨਾਂ ਵੱਲੋਂ, ਜ਼ਿਮੀਂਦਾਰਾਂ ਵੱਲੋਂ, ਜੱਟਾਂ ਵੱਲੋਂ ਉਹਨਾਂ ਨਾਲ ਵਿਤਕਰਾ ਕੀਤਾ ਜਾ ਰਿਹਾ ਕਿ ਜੇ ਹੜ੍ਹ ਪ੍ਰਭਾਵਿਤ ਪਰਿਵਾਰ ਹੋਏ ਨੇ ਜਿਹੜੇ, ਉਹਨਾਂ ਤੱਕ ਕੋਈ ਰਸਤ ਰਾਸ਼ਨ ਜਿਹੜਾ ਉਹ ਨਹੀਂ ਪਹੁੰਚਣ ਦਿੱਤਾ ਜਾ ਰਿਹਾ। ਸੋ ਇਹ ਬਹੁਤ ਮਾੜੀ ਗੱਲ ਆ, ਇਹ ਨਹੀਂ ਹੋਣੀ ਚਾਹੀਦੀ, ਨਿੰਦਣਯੋਗ ਆ। ਤੇ ਇਹ ਵੀ ਅਪੀਲ ਕਰਦਾ ਕਿ ਸਾਨੂੰ ਗਰੀਬ ਪਰਿਵਾਰਾਂ ਨਾਲ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਅਕਸਰ ਸਾਡੇ ਹੀ ਇਹ ਭੈਣ ਭਰਾ, ਬੱਚੇ, ਮਾਤਾ ਹੈਗੇ ਆ। ਦੂਸਰੀ ਗੱਲ ਇਹ ਚੀਜ਼ ਆ ਵੀ ਉਹਨਾਂ 'ਤੇ ਵੀ ਕੁਦਰਤੀ ਆਫਤ ਆਈ ਆ, ਉਹਨਾਂ ਦੇ ਛੋਟੇ ਛੋਟੇ ਵੀ ਬੱਚਿਆਂ ਨੂੰ ਭੁੱਖ ਲੱਗਦੀ ਆ, ਮਾਲ ਪਸ਼ੂ ਸਾਰੇ ਪ੍ਰਭਾਵਿਤ ਹੋਏ। ਸੋ ਇਹ ਜਿਹੜਾ ਕੁਦਰਤੀ ਵਰਤਾਰਾ ਹੈ, ਇਹਨੂੰ ਰਲ ਮਿਲ ਕੇ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਦੂਸਰੀ ਗੱਲ ਮੈਂ ਇੱਥੇ ਇਹ ਕਹਿਣੀ ਚਾਹੁੰਦਾ ਹੈ ਵੀ ਜਿਹੜੇ ਕੋਈ ਇਹ ਜੱਟਾਂ ਨੂੰ ਤਾਂ ਘੜੰਮ ਚੌਧਰੀ ਕਹਿ ਦਿੰਦੇ, ਪਰ ਮੈਂ ਕੋਈ ਇਹੋ ਜਿਹੀ ਕੋਈ ਸ਼ਬਦਾਵਲੀ ਨਹੀਂ ਵਰਤੂੰਗਾ ਇਹ ਕਿਹੜੇ ਚੌਧਰੀ ਹਨ ਤੇ ਨਾ ਇਹਨਾਂ ਦੇ ਨਾਂ ਹੀ ਜਾਣਦੇ ਆ। ਇਸ ਕਰਕੇ ਰੰਗਰੇਟਾ ਆਦਿ ਨਵੇਂ ਕੁਛ ਉੱਠੇ ਆਗੂ। ਇਹ ਸਾਰੀ ਜਿਹੜੀ ਸਮੱਸਿਆ ਆਉਣ ਵਾਲੇ ਦਿਨਾਂ 'ਚ ਆਈ ਆ ਜਾਂ ਆਉਣ ਵਾਲੇ 'ਚ ਆ, ਇਹਨਾਂ ਦੀ ਮਾੜੀ ਸ਼ਬਦਾਵਲੀ ਦਾ ਇਹ ਸਿੱਟਾ ਨਿਕਲ ਰਿਹਾ। ਜਨਰਲ ਤੇ ਐਸਸੀ ਭਾਈਚਾਰੇ ਦੇ ਵਿੱਚ ਇਹ ਪਾੜ ਪਾ ਰਹੇ ਆ ਕੋਈ ਸ ਦੋ ਚਾਰ ਵਿਅਕਤੀ ਜਿਹੜੇ ਹੈਗੇ ਆ। ਇਸ ਕਰਕੇ ਹੀ ਇਹ ਜਿਹੜਾ ਵਿਤਕਰਾ ਇਹਨਾਂ ਦੀ ਸ਼ੁਰੂਆਤ ਹੋਣੀ ਸ਼ੁਰੂ ਹੋਈ ਆ। ਇਹ ਨਹੀਂ ਹੋਣੀ ਚਾਹੀਦੀ, ਇਹਨੂੰ ਇੱਥੇ ਹੀ ਰੋਕਣਾ ਚਾਹੀਦਾ ਹੈ। ਤੇ ਜਿਹੜੇ ਜਨਰਲ ਜਾਤੀ ਦੇ ਲੋਕ ਆ, ਉਹਨਾਂ ਨੂੰ ਆਪਣਾ ਜ਼ਿੰਮੇਵਾਰੀ ਸਮਝ ਕੇ ਭੈਣ ਭਰਾ ਬਣਾ ਕੇ ਨਾਲ ਸਾਥ ਦੇਣਾ ਚਾਹੀਦਾ। ਤੇ ਰਾਸ਼ਨ ਪਾਣੀ ਜਿਹੜਾ ਉਹ ਹੋ ਸਕੇ ਤਾਂ ਚਲੋ, ਹੁਣ ਤਾਂ ਇਸ ਸਮੇਂ ਸਾਰੇ ਹੀ ਇੱਕ ਸਹਿਯੋਗ ਦੀ ਜ਼ਰੂਰਤ ਅਤੇ ਉਹਨਾਂ ਨੂੰ ਹੈਗੀ ਆ, ਹੱਕਦਾਰ ਆ। ਤੇ ਉਸ ਦੇ ਨਾਲ ਹੀ ਇਹ ਜਿਹੜੇ ਐਸਸੀ ਭਾਈਚਾਰਾ, ਗਰੀਬ ਲੋਕ ਆ, ਪਰਿਵਾਰ ਆ, ਇਹ ਵੀ ਹੱਕਦਾਰ ਹੈਗੇ ਆ, ਇਹ ਨਹੀਂ ਕਰਨਾ ਚਾਹੀਦਾ। ਤੇ ਮੈਂ ਐਸਸੀ ਭਾਈਚਾਰੇ ਨੂੰ ਕਹਿੰਦਾ ਵੀ ਜਦੋਂ ਇਹ ਵੀਡੀਓ ਪਾਉਂਦੇ ਆ ਨਾ, ਧੌਣ 'ਚ ਕਿੱਲੇ ਕੱਢ ਦਿਆਂਗੇ, ਐਂ ਕਰ ਦਾਂਗੇ, ਜਿਉਂ ਕਰ ਦਾਂਗੇ ਨਾ, ਉਦੋਂ ਇਹਨਾਂ ਤੇ ਤੁਸੀਂ ਵੀ ਕੰਟਰੋਲ ਕਰਿਆ ਕਰੋ, ਕਿਉਂਕਿ ਇਹ ਤਾਂ ਆਪਦਾ ਸਭ ਕੁਝ ਬਣਾ ਕੇ ਬੈਠੇ ਹੁੰਦੇ ਨੇ। ਅਕਸਰ ਇਹਨਾਂ ਦੇ ਮਗਰ ਕੋਈ ਨਾ ਕੋਈ ਤਾਕਤਾਂ ਕੰਮ ਕਰਦੀਆਂ ਹੈ ਤੇ ਬਾਕੀ ਲੋਕ ਜਿਹੜੇ ਆ, ਉਹਨਾਂ ਨੇ ਕੀ ਗਵਾਇਆ? ਉਹ ਛੋਟੇ ਛੋਟੇ ਬੱਚੇ, ਮਾਲ ਪਸ਼ੂ, ਉਹ ਉਹ ਕਿੱਥੇ ਲੈ ਕੇ ਜਾਣਗੇ ਇਹਨਾਂ ਚੀਜ਼ਾਂ ਨੂੰ? ਜਿਹੜੇ ਸੰਘਰਸ਼ ਇਹ ਕਰਨ ਨੂੰ ਜਾਂ ਕਰੇ ਕੇ ਜਾਂ ਮਾੜਾ ਬੋਲਦੇ ਆ, ਇਹ ਅਸਰ ਜ਼ਰੂਰ ਪੈਂਦਾ ਪਿਆ। ਇਹ ਇਹਨਾਂ ਦੀ ਜਿਹੜੀ ਜ਼ਬਾਨ ਮਾੜੀ ਆ ਨਾ, ਉਹਨਾਂ ਦਾ ਹੀ ਅਸਰ ਪੈ ਰਿਹਾ। ਜਿਹੜਾ ਕਿਸਾਨ, ਮਜ਼ਦੂਰ, ਜੱਟਾਂ 'ਚ ਇਹ ਜਿਹੜਾ ਪਾੜਾ ਵੱਧ ਰਿਹਾ ਹੈ ਨਾ, ਇਹਨਾਂ ਦੀ ਮਾੜੀ ਸ਼ਬਦਾਵਲੀ ਕਰਕੇ ਵੱਧ ਰਿਹਾ। ਸੋ ਇਹਨਾਂ ਨੂੰ ਵੀ ਇੱਧਰ ਧਿਆਨ ਦੇਣਾ ਚਾਹੀਦਾ ਵੀ ਜਦੋਂ ਵੀ ਕੋਈ ਅਜਿਹੇ ਜਿਹੇ ਕਲਿੱਪ ਪਾਉਂਦੇ ਜਾਂ ਕੋਈ ਸ਼ਬਦਾਵਲੀ ਵਰਤਦੇ ਆ ਨਾ ਮਜ਼ਦੂਰ ਅਤੇ ਕਿਸਾਨ ਦੇ ਵਿਚਾਲੇ, ਇਹਨਾਂ ਨੂੰ ਤੁਸੀਂ ਵੀ ਕੁਛ ਨਾ ਕੁਛ ਮਾੜਾ ਮੋਟਾ ਅਕਲ ਦੀ ਗੱਲ ਦੱਸਿਆ ਕਰੋ। ਬਾਕੀ ਗੁਰੂ ਦੇ ਸਤਾ ਦਸਤਾਰਾਂ ਲਈਆਂ ਸਰੂਪ ਆ ਤੇ ਥੋੜ੍ਹਾ ਥੋੜ੍ਹਾ ਗੁਰਬਾਣੀ ਵੱਲ ਵੀ ਧਿਆਨ ਮਾਰਿਆ ਕਰਨ ਵੀ ਸਾਡੀ ਗੁਰਬਾਣੀ ਕੀ ਕਹਿੰਦੀ ਆ। ਨਾ ਤਾਂ ਇੱਥੇ ਜਾਤ ਆ, ਨਾ ਬਰਾਦਰੀ ਆ। ਇਹ ਖੁਦ ਪਾੜ ਪਾਉਂਦੇ ਆ। ਜਿੱਥੇ ਜਿੱਥੇ ਹੈਗੇ ਆ, ਉਹ ਭੈਣ ਭਰਾਵਾਂ ਵਾਂਗੂ ਬਣ ਕੇ ਰਹਿਣ। ਇਹ ਸਾਡੇ ਵੱਲੋਂ ਖਾਸ ਕਰਕੇ ਅਪੀਲ ਆ, ਇੱਕ ਪੱਤਰਕਾਰ ਹੋਣ ਦੇ ਨਾਤੇ ਅਸੀਂ ਕਹਿੰਦੇ ਵੀ ਸਾਰੇ ਸਾਡੇ ਹੀ ਨੇ, ਕੋਈ ਨਾ ਸਾਡੇ ਧਰਮ ਨੇ, ਨਾ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਇਹ ਗੱਲਾਂ ਨੂੰ ਮੰਨਿਆ। ਧਰਮ ਸਾਰੇ ਇੱਕ ਬਰਾਬਰ ਹੀ ਆ, ਇਨਸਾਨ ਸਾਰੇ ਇੱਕ ਬਰਾਬਰ ਹੀ ਆ। ਜਿਹਨੂੰ ਮਰਜ਼ੀ, ਜਿੱਥੇ ਮਰਜ਼ੀ ਕੋਈ ਪੂਜਾ ਕਰੇ, ਪਾਠ ਕਰੇ, ਪਰ ਜਾਤ ਬਰਾਦਰੀ ਨਾਂ ਦੀ ਕੋਈ ਚੀਜ਼ ਹੈ ਨਹੀਂ ਗੀ। ਖਾਸ ਕਰਕੇ ਸਿੱਖੀ ਸਰੂਪ ਵਾਲੇ ਲੋਕਾਂ ਦੇ ਮੂੰਹ ਇਹ ਗੱਲਾਂ ਨਹੀਂ ਫੱਬਦੀਆਂ, ਇਹਨਾਂ ਤੇ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਜ਼ਹਿਰ ਬੀਜਦੇ ਆ, ਅਕਸਰ ਕਿਤੇ ਇਹ ਨਾ ਹੋਵੇ ਵੀ ਜ਼ਿਆਦਾ ਉੱਭਰ ਕੇ ਸਾਹਮਣੇ, ਉੱਗ ਕੇ ਸਾਹਮਣੇ ਫਲ ਫੁੱਲ ਦੇਣ ਲੱਗ ਜੇ ਤੇ ਜਿਸ ਤਰ੍ਹਾਂ ਆਹ ਪਰਿਵਾਰ ਦੇ ਨਾਲ ਅੱਜ ਪਰਿਵਾਰਾਂ ਦੇ ਨਾਲ ਹੋ ਰਹੀ ਹੈ, ਅੱਗੇ ਤੋਂ ਵੀ ਇਸ ਤਰ੍ਹਾਂ ਹੋਵੇ। ਕਿਉਂਕਿ ਅਕਸਰ ਇਹ ਚੀਜ਼ਾਂ ਜਿਹੜੀਆਂ ਨਾ, ਜਿਹੜੀ ਵੀ ਕੋਈ ਚੀਜ਼ ਦਾ ਨੀਂਹ ਰੱਖੀ ਜਾਵੇ ਨਾ, ਉਹ ਅੱਗੇ ਜਾ ਕੇ ਉਹਨੇ ਮਜ਼ਬੂਤ ਹੋਣਾ ਹੀ ਹੁੰਦਾ। ਕਿਤੇ ਗਰੀਬ ਅਤੇ ਮਜ਼ਦੂਰ ਕਿਸਾਨ ਵਿੱਚ ਇਹ ਪਾੜਾ ਖੜ੍ਹਾ ਨਾ ਹੋਣ ਦਿੱਤਾ ਜਾਵੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਆਮ ਇਕੱਠਾ ਹੋਇਆ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਵਾ, ਬਾਰਡਰ ਰਾਵੀ ਦਰਿਆ ਤੋਂ ਤਿੰਨ ਕਿਲੋਮੀਟਰ ਉਰੇ ਪਿੰਡ ਹੈ ਜਗਦੇਵ ਖੁਰਦ ਦਾ। ਜਗਦੇਵ ਖੁਰਦ ਵਿੱਚ ਇਹਨਾਂ ਈਸਾਈ ਔਰ ਮਜ਼ਹਬੀ ਪਰਿਵਾਰਾਂ ਦੇ ਨਾਲ ਈਰਖਾ ਕਰ ਰਹੇ ਨੇ ਪਿੰਡ ਦੇ ਕੋਈ ਸ਼ਰਾਰਤੀ ਜ਼ਿਮੀਂਦਾਰ, ਜੋ ਸ਼ਰਾਰਤੀ ਅਨਸਰ ਨੇ, ਤਿੰਨ ਚਾਰ ਘਰ ਨੇ, ਉਹ ਇੱਥੇ ਖਲੋਤੇ ਨੇ ਪੁਲ ਤੇ। ਜੇ ਕੋਈ ਪਿੰਡ ਦੇ ਵਿੱਚ ਰਾਸ਼ਨ ਆਉਂਦਾ ਵਾ ਜਾਂ ਪਸ਼ੂਆਂ ਵਾਸਤੇ ਚਾਰਾ ਆਉਂਦਾ ਵਾ, ਤੇ ਇੱਥੇ ਖਿਲਾਰ ਨਹੀਂ ਦਿੰਦੇ ਟਰਾਲੀਆਂ, ਇੱਥੇ ਰਾਸ਼ਨ ਵਾਲਿਆਂ ਨੂੰ ਖਲੋਣ ਨਹੀਂ ਦਿੰਦੇ। ਦਸ ਦਸ ਦਿਨ ਹੋ ਗਏ ਪਿੰਡ ਦੇ ਵਿੱਚ ਪਾਣੀ ਖਲੋਤਾ ਵਾ ਤੇ ਪਸ਼ੂ ਭੁੱਖੇ ਮਰਨ ਡਏ ਨੇ। ਨਾ ਕਿਸੇ ਗਰੀਬ ਦੇ ਕੋਲ ਤੂੜੀ ਆ, ਨਾ ਕੋਈ ਪੱਠਾ ਵਾ, ਨਾ ਕੋਈ ਚਾਰਾ ਵਾ। ਘਰਾਂ ਦੇ ਵਿੱਚ ਰਾਸ਼ਨ ਵੀ ਖਤਮ ਆ ਤੇ ਕੋਠੇ ਚੋਣ ਡੇ ਨੇ, ਤਰਪਾਲਾਂ ਦੀ ਲੋੜ ਆ। ਗਰੀਬ ਲੋਕਾਂ ਦੀ ਈਰਖਾ ਕਰਨ ਡੇ ਨੇ। ਸੋ ਅਸੀਂ ਸਾਰੇ ਪ੍ਰਸ਼ਾਸਨ ਔਰ ਉੱਪਰ ਹੋਰ ਮਿਨਿਸਟਰੀਆਂ ਨੂੰ ਬੇਨਤੀ ਕਰਦੇ, ਈਸਾਈ ਔਰ ਮਜ਼ਹਬੀ ਜਿਹੜੇ ਗਰੀਬ ਪਰਿਵਾਰ ਹੈ, ਇਹਨਾਂ ਦੀ ਆਣ ਕੇ ਤੇ ਸਾਰ ਲਓ ਔਰ ਮਦਦ ਕੀਤੀ ਜਾਵੇ। ਧੰਨਵਾਦ।